ਸ਼੍ਰੋਮਣੀ ਅਕਾਲੀ ਦਲ ਦੇ ਵੀ ਵੱਖ-ਵੱਖ ਆਗੂ ਇੱਥੇ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਲਈ ਪਹੁੰਚੇ ਨੇ ਔਰ ਇਸ ਵੇਲੇ ਅਸੀਂ ਖੜੇ ਹਾਂ ਜਿਸ ਤਰ੍ਹਾਂ ਕਿ ਮੁਕੰਦਪੁਰ ਰੋਡ ਤੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਚੰਦੂ ਮਾਜਰਾ ਜੀ ਵੀ ਉਚੇਚੇ ਤੌਰ ਤੇ banga ਪਹੁੰਚੇ ਨੇ ਔਰ ਹਲਕਾ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਔਰ ਹੋਰ ਆਗੂ ਜਿਸ ਤਰ੍ਹਾਂ ਕਿ ਜ਼ਿਲ੍ਹਾ ਪ੍ਰਧਾਨ ਜੀ ਸੁਖਾਰ ਜੀ ਵੀ ਪਹੁੰਚੇ ਨੇ। ਪਹਿਲਾਂ ਤੁਹਾਡੀ ਗੱਲ ਕਰਾਉਂਦੇ ਹਾਂ ਗੁਰੂ ਮਹਾਰਾਜ ਜੀ ਦੇ ਗੁਰਪੁਰਬ ਤੇ ਅੱਜ ਜਿੱਦਾਂ ਸ਼ੋਭਾ ਯਾਤਰਾ ਦੀਆਂ ਵਧਾਈਆਂ ਦਿੰਦੇ ਹੋਏ, ਮੁਬਾਰਕਾਂ ਦਿੰਦੇ ਹੋਏ ਚੰਦੂ ਮਾਜਰਾ ਜੀ ਕੀ ਕਹਿੰਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਸਭ ਤੋਂ ਪਹਿਲਾਂ ਤਾਂ banga ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਮੁੱਚੇ ਲੋਕਾਂ ਨੂੰ ਵਧਾਈ ਦਿੰਦਾ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ। ਅੱਜ banga ਸ਼ਹਿਰ ਦੇ ਵਿੱਚ ਅਸੀਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਸਾਡੇ ਮਾਣਯੋਗ ਵਿਧਾਇਕ ਤੇ ਸਮੁੱਚੀ ਟੀਮ ਦੇ ਨਾਲ ਇੱਥੇ ਸੰਗਤੀ ਰੂਪ ਦੇ ਵਿੱਚ ਖੜ੍ਹੇ ਹਾਂ। ਸ਼ੋਭਾ ਯਾਤਰਾ ਆ ਰਹੀ ਆ ਸਤਿਗੁਰੂ ਰਵਿਦਾਸ ਜੀ ਦੇ ਗੁਰਪੁਰਬ ਨੂੰ ਸਮਰਪਿਤ ਆ ਜਿਹੜੀ, ਉਹਦਾ ਸਵਾਗਤ ਕਰਨ ਵਾਸਤੇ। ਮੈਂ ਸਮਝਦਾ ਵੀ ਜਿੱਥੇ ਅਸੀਂ ਖੁਸ਼ੀਆਂ ਸਾਂਝੀਆਂ ਕਰ ਰਹੇ ਹਾਂ ਸੰਗਤੀ ਰੂਪ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ, ਉੱਥੇ ਅੱਜ ਦੇ ਦਿਨ ਜਦੋਂ ਇਹਨਾਂ ਸਮਾਗਮ ਵਿੱਚ ਹਾਜ਼ਰ ਹੁੰਦੇ ਹਾਂ ਤਾਂ ਜਿਹੜੇ ਸੰਦੇਸ਼, ਜਿਹੜੇ ਉਪਦੇਸ਼ ਸਤਿਗੁਰੂ ਰਵਿਦਾਸ ਜੀ ਨੇ ਲੋਕਾਈ ਨੂੰ ਦਿੱਤੇ, ਉਹਨਾਂ ਨੂੰ ਉਹਨਾਂ ਦੇ ਰੰਗ ਦੇ ਵਿੱਚ ਵੀ ਆਪਣੀ ਮਾਨਸਿਕਤਾ ਨੂੰ ਰੰਗਣ ਦੀ ਜਿਹੜੀ ਪ੍ਰੇਰਨਾ, ਜਿਹੜਾ ਜਜ਼ਬਾ ਇਹਨਾਂ ਸਮਾਗਮਾਂ 'ਚੋਂ ਲੈ ਕੇ ਜਾਂਦੇ ਹਾਂ। ਜਿਸ ਬੇਗਮਪੁਰੇ ਦੀ ਗੱਲ ਸਤਿਗੁਰੂ ਰਵਿਦਾਸ ਜੀ ਨੇ ਕੀਤੀ, ਜਦੋਂ ਇਹਨਾਂ ਸਮਾਗਮ ਵਿੱਚ ਆਉਂਦੇ ਹਾਂ ਤਾਂ ਉਸ ਬੇਗਮਪੁਰੇ ਨੂੰ ਵਸਾਉਣ ਬਣਾਉਣ ਦੇ ਵਿੱਚ ਸਮਾਜ ਦੇ ਵਿੱਚ ਜਿਹੜੀਆਂ ਜ਼ਿੰਮੇਵਾਰੀਆਂ ਸਾਡੀਆਂ ਬਣਦੀਆਂ, ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੀ ਪ੍ਰੇਰਨਾ ਵੀ ਇਹਨਾਂ ਸਮਾਗਮਾਂ 'ਚ ਲੈ ਕੇ ਜਾਂਦੇ ਹਾਂ। ਸੋ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਜਿੱਥੇ ਸਮੁੱਚੇ ਸ਼ਹਿਰ ਵਾਸੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਇਲਾਕਾ ਵਾਸੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਦੇਸ਼ ਤੇ ਸੂਬੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਉੱਥੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਜਿਸ ਦੌਰ 'ਚੋਂ ਅਸੀਂ ਗੁਜ਼ਰ ਰਹੇ ਹਾਂ, ਮੈਂ ਸਮਝਦਾ ਕਿ ਉਹਨਾਂ ਦੇ ਦਿੱਤੇ ਉਪਦੇਸ਼ ਜਿਹੜੇ ਆ ਉਹ ਸਾਡੇ ਲਈ ਪ੍ਰੇਮ ਦੀ, ਸ਼ਾਂਤੀ ਦੀ ਭਾਵਨਾ ਸਾਡੇ ਵਿੱਚ ਲੈ ਕੇ ਆ ਸਕਦੇ ਆ। ਔਰ ਉਹਨਾਂ ਦਾ ਸੁਨੇਹਾ ਜਿਹੜਾ ਮੇਰੇ ਤੋਂ ਪਹਿਲਾਂ ਚੰਦੂਮਾਜਰਾ ਸਾਹਿਬ ਨੇ ਬੇਗਮਪੁਰਾ ਦੀ ਗੱਲ ਕੀਤੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਮੈਂ ਸਮਝਦਾ ਕਿ ਉਸ ਸ਼ਲੋਕ ਦੇ ਪੂਰਾ ਹੋਣ ਦੇ ਲਈ, ਉਹਨਾਂ ਦੀ ਸੋਚ ਨੂੰ ਜਿਹੜਾ ਬੂਰ ਪੈਣ ਦੇ ਲਈ ਮੈਂ ਸਮਾਂ ਅਜੇ ਬਹੁਤ ਸਮਾਂ ਲੱਗੇਗਾ। ਔਰ ਮੈਂ ਇਹ ਆਸ ਕਰਦਾ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਜੋ ਹੁਕਮਰਾਨ ਨੇ, ਮੈਂ ਸਮਝਦਾ ਜੇਕਰ ਉਹਨਾਂ ਦਾ ਜਿਹੜਾ ਸੁਨੇਹਾ ਸੀ ਉਹਨੂੰ ਮੰਨਣ ਤਾਂ ਇਸ ਦੇਸ਼ ਦੇ ਅੰਦਰ ਸ਼ਾਂਤੀ ਬਣ ਸਕਦੀ ਹੈ। ਇਸ ਦੇਸ਼ ਦੇ ਅੰਦਰ ਜਿਹੜੇ ਲੋਕ ਸਦੀਆਂ ਤੋਂ ਲਤਾੜੇ ਗਏ ਨੇ, ਉਹਨਾਂ ਨੂੰ ਮਾਨ ਸਨਮਾਨ ਮਿਲ ਸਕਦਾ। ਸੋ ਅੱਜ ਮੈਂ ਸਮਝਦਾ ਅੱਜ ਦੇ ਦਿਹਾੜੇ ਦੇ ਵਿੱਚ ਅਸੀਂ ਇਹੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਬਰਸਣ, ਸਭ ਸ਼ਾਂਤੀ ਨਾਲ ਬਸਣ, ਸਾਡਾ ਇਹ ਦੇਸ਼, ਸਾਡਾ ਇਹ ਸੂਬਾ, ਸਾਡਾ ਇਹ ਸ਼ਹਿਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਇਸ ਆਸ ਨਾਲ ਕਿ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਜਿਸ ਤਰ੍ਹਾਂ ਦਾ ਰਾਜ ਉਹ ਚਾਹੁੰਦੇ ਸੀ, ਉਹਦੀ ਪੂਰਤੀ ਲਈ ਸਾਰੇ ਵੱਧ ਚੜ੍ਹ ਕੇ ਯੋਗਦਾਨ ਪਾਈਏ ਤਾਂ ਕਿ ਅਸੀਂ ਗੁਰੂਆਂ ਦੀ ਜਿਹੜੀ ਸੋਚ ਆ ਉਹਨੂੰ ਇਸ ਦੇਸ਼ ਦੇ ਅੰਦਰ, ਸੂਬੇ ਦੇ ਅੰਦਰ, ਇਸ ਇਲਾਕੇ ਲਿਆ ਸਕੀਏ। ਇੱਕ ਵਾਰ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ।
ਧੰਨਵਾਦ।
ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਖ ਨਾਹੀ ਤੈ ਠਾਉ, ਨਾ ਤਜਬੀਜ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਲ। ਸੋਚ ਦੇ ਧਾਰਨੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੇ ਇਸ ਮੌਕੇ ਦੇ ਉੱਤੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਜਥੇਬੰਦੀ ਵੱਲੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਲ ਜਿੰਨੀ ਵੀ ਸੰਗਤ ਜੁੜੀ ਹੋਈ ਹੈ ਦੇਸ਼ ਵਿਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਹੋਰ ਖਿੱਤਿਆਂ ਦੇ ਵਿੱਚ, ਮੈਂ ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਇਹ ਆਸ ਕਰਦਾ ਕਿ ਆਪਾਂ ਉਹਨਾਂ ਦੀ ਜ਼ਿੰਦਗੀ ਦਾ ਜੋ ਫਲਸਫਾ ਸੀਗਾ ਉਸ ਨੂੰ ਅੱਗੇ ਹੋ ਕੇ ਸਮਾਜ ਦੀ ਬਿਹਤਰੀ ਦੇ ਲਈ ਉਸ ਫਲਸਫੇ ਨੂੰ ਫੈਲਾਉਣ ਦੀ ਲੋੜ ਹੈ, ਘਰ ਘਰ ਲਿਜਾਣ ਦੀ ਲੋੜ ਹੈ। ਔਰ ਮੈਂ ਆਸ ਕਰਦਾ ਕਿ ਉਹਨਾਂ ਨੂੰ, ਉਹਨਾਂ ਦੇ ਪੈਰੋਕਾਰ, ਉਹਨਾਂ ਨੂੰ ਮੰਨਣ ਵਾਲੇ ਜਿੰਨੇ ਵੀ ਲੋਕ ਨੇ, ਉਹਨਾਂ ਦੇ ਫਲਸਫੇ ਨੂੰ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਆਗਮਨ ਪੁਰਬ ਦੇ ਉੱਤੇ ਜੇ ਮੈਂ ਪੂਰੀ ਦੇਸ਼ ਵਿਦੇਸ਼ ਵਿੱਚ ਵਸਦੀ ਸਾਰੀ ਸੰਗਤ ਨੂੰ ਉਹਨਾਂ ਦੇ ਇਸ ਆਗਮਨ ਪੁਰਬ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਮੈਂ ਇਹ ਅਪੀਲ ਵੀ ਕਰਦਾ ਕਿ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸੰਦੇਸ਼ ਹੈ, ਸਾਨੂੰ ਉਹ ਜਨ ਜਨ ਤੱਕ ਪਹੁੰਚਾਉਣਾ ਚਾਹੀਦਾ। ਜਿਹੜਾ ਉਹਨਾਂ ਨੇ ਕਿਹਾ ਸੀ ਕਿ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧ ਮਖੀਰਾ, ਕਿ ਸਾਨੂੰ ਮਧੂ ਦੀਆਂ ਮੱਖੀਆਂ ਵਾਂਗ ਇਕੱਠੇ ਹੋ ਕੇ ਆਪਣੇ ਹੱਕਾਂ ਅਧਿਕਾਰਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਕਿਉਂਕਿ ਉਹਨਾਂ ਨੇ ਨਾਲ ਹੀ ਕਿਹਾ ਸੀ ਕਿ ਪਰਾਧੀਨਤਾ ਪਾਪ ਹੈ, ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੋ ਨਾ ਕਰੇ ਹੈ ਪ੍ਰੀਤ, ਕਿ ਇੱਥੇ ਗੁਲਾਮਾਂ ਦੀ ਕੋਈ ਕਦਰ ਨਹੀਂ ਕਰਦਾ, ਉਹਨਾਂ ਦਾ ਕੋਈ ਸਤਿਕਾਰ ਨਹੀਂ ਕਰਦਾ। ਜਿੰਨੀ ਦੇਰ ਅਸੀਂ ਰਾਜ ਨਹੀਂ ਪ੍ਰਾਪਤ ਕਰਦੇ, ਜਿੰਨੀ ਚਿਰ ਆਪਣੇ ਉਨੀ ਚਿਰ ਆਪਾਂ ਹੱਕ ਨਹੀਂ ਲੈ ਸਕਦੇ। ਉਹ ਰਾਜ ਪ੍ਰਾਪਤ ਕਰਨੇ ਵਾਸਤੇ ਵੀ ਸਾਨੂੰ ਉਹਨਾਂ ਨੇ ਕੰਸੈਪਟ ਦਿੱਤਾ ਹੈ। ਉਸੇ ਕੰਸੈਪਟ 'ਤੇ ਸਾਨੂੰ ਚੱਲ ਕੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿੱਥੇ ਅਸੀਂ ਜਨਮ ਦਿਨ ਮਨਾ ਰਹੇ ਹਾਂ, ਉੱਥੇ ਨਾਲ ਦੀ ਨਾਲ ਉਹਨਾਂ ਦੇ ਸੰਦੇਸ਼ ਨੂੰ ਵੀ ਜਨ ਜਨ ਪਹੁੰਚਾਉਣ ਦਾ ਸਾਨੂੰ ਯਤਨ ਕਰਨਾ ਚਾਹੀਦਾ ਹੈ।
ਨਹੀਂ ਜੀ, ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਪੁੱਛੂੰਗਾ, ਬਾਕੀ ਵੱਖ-ਵੱਖ ਆਗੂਆਂ ਨੇ ਮੁਬਾਰਕਾਂ ਦਿੱਤੀਆਂ ਨੇ, ਤੁਸੀਂ ਗੱਲ ਕੀਤੀ ਵੀ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ, ਮੌਕਾ ਤਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਦਾ, ਪਰ ਜਿਹੜਾ ਸੰਘਰਸ਼ ਕਿਸਾਨ ਕਰ ਰਹੇ ਨੇ ਉਹਦੇ ਬਾਰੇ ਕੁਛ?
ਦੇਖੋ, ਜਿਹੜਾ ਕਿਸਾਨ ਹੈ, ਅੱਜ ਤੁਸੀਂ ਪਿੱਛੇ ਜੇ 50 ਸਾਲ ਅਸੀਂ ਪਿੱਛੇ ਚੱਲ ਜਾਈਏ, ਜਿਹੜਾ ਪੂਰਾ ਦੇਸ਼ ਹੈ ਇਹ ਅੰਨ ਦੇ ਦੁੱਖੋਂ ਸਾਰਾ ਭੁੱਖਾ ਮਰ ਰਿਹਾ ਸੀ। ਔਰ ਕਿਸਾਨ ਨੇ ਪੂਰੀ ਮਿਹਨਤ ਕਰਕੇ ਪੂਰੇ ਦੇਸ਼ ਦੇ ਵਿੱਚ ਅੱਜ ਜਿਹੜਾ ਆਤਮ ਨਿਰਭਰ ਜਿਹੜੇ ਦੇਸ਼ ਨੂੰ ਬਣਾਇਆ ਅਨਾਜ ਦੇ ਵਿੱਚ, ਤਾਂ ਉਹ ਕਿਸਾਨ ਦੀ ਵੱਡੀ ਮਿਹਨਤ ਹੈ। ਪਰ ਇੱਥੇ ਕੀ ਹੈ, ਇੱਕੋ ਇੱਕ ਇਹ ਖੇਤਰ ਹੈ ਕਿ ਜਿਹੜਾ ਖੇਤਰ ਹੈ ਕਿ ਜਿਹੜਾ ਪ੍ਰੋਡਕਸ਼ਨ ਕਰਦਾ ਉਹਦਾ ਮੁੱਲ ਕੋਈ ਹੋਰ ਤੈਅ ਕਰਦਾ।
ਨਹੀਂ ਤਾਂ ਜੇ ਫੈਕਟਰੀਆਂ ਚੱਲਦੀਆਂ ਜਾਂ ਕਰਦੇ, ਉਹ ਮੁੱਲ ਆਪ ਤੈਅ ਕਰਦੇ ਆ, ਪਰ ਕਿਸਾਨ ਜਿਹੜੀ ਪੈਦਾਵਾਰ ਕਰਦਾ ਉਹਦੀ ਜਿਹੜੀ ਕੀਮਤ ਆ, ਕੀਮਤ ਨਿਰਧਾਰਤ ਕੋਈ ਹੋਰ ਕਰ ਰਿਹਾ। ਇਸੇ ਕਰਕੇ ਜਿਹੜਾ ਕਿਸਾਨ ਅੱਜ ਦਿਨ ਪਰ ਦਿਨ ਜਿਹੜਾ ਉਹ ਥੱਲੇ ਜਾ ਰਿਹਾ ਔਰ ਜਿਹੜੇ ਵਪਾਰੀ ਲੋਕ ਆ ਉਹ ਲਗਾਤਾਰ ਉੱਪਰ ਜਾ ਰਹੇ ਆ ਔਰ ਕਿਸਾਨ ਦੀ ਹਾਲਾਤ ਅੱਜ ਤਰਸਯੋਗ ਹੈ। ਪਰ ਮੈਂ ਸਮਝਦਾ ਕਿ ਕਿਸਾਨ ਦੀ ਜੋ ਜਾਇਜ਼ ਮੰਗਾਂ ਆ ਉਹਨਾਂ ਨੂੰ ਮੰਨਣਾ ਚਾਹੀਦਾ, ਤਾਂ ਹੀ ਸਾਡਾ ਦੇਸ਼ ਖੁਸ਼ਹਾਲ ਹੋ ਸਕਦਾ, ਪੰਜਾਬ ਖੁਸ਼ਹਾਲ ਹੋ ਸਕਦਾ।
ਧੰਨਵਾਦ। ਚੰਦੂ ਜੀ, ਸੰਘਰਸ਼ ਦੀ ਗੱਲ ਚੱਲ ਪਈ ਹੈ, ਤੁਸੀਂ ਵੀ ਕੁਝ ਸ਼ਬਦ ਕਹੋਗੇ ਕਿਸਾਨਾਂ ਦੇ ਸੰਘਰਸ਼ ਬਾਰੇ ਜਾਂ ਇਕੱਠੇ ਹੋ ਕੇ ਸੰਘਰਸ਼ ਕਰਨ ਦੀ ਗੱਲ ਚੱਲੀ ਹੈ?
ਦੇਖੋ, ਮੈਂ ਸਮਝਦਾ ਜਿਹੜਾ ਕਿਸਾਨੀ ਸੰਘਰਸ਼ ਹੈ ਕਿਰਤੀ ਕਾਮੇ ਲੋਕਾਂ ਦੇ ਸੰਘਰਸ਼ ਆ, ਤੇ ਇਹ ਸੰਘਰਸ਼ ਜਿਹੜੇ ਵਾਅਦੇ ਕੇਂਦਰ ਸਰਕਾਰ ਨੇ ਕੀਤੇ ਸੀਗੇ, ਉਹਨਾਂ ਵਾਅਦਿਆਂ ਤੇ ਸਰਕਾਰ ਨੇ ਜਦੋਂ ਮੁੱਕਰਦੀ ਲੱਗੀ ਤਾਂ ਇਹ ਸੰਘਰਸ਼ ਕਰਨ ਲਈ ਪੰਜਾਬ ਦੇ ਲੋਕਾਂ ਨੂੰ ਮਜਬੂਰ ਹੋਣਾ ਪਿਆ। ਪਰ ਜੋ ਰਵੱਈਆ ਕੇਂਦਰ ਦਾ, ਹਰਿਆਣੇ ਦੀ ਸਰਕਾਰ ਦਾ ਤੇ ਪੰਜਾਬ ਦੀ ਮੌਜੂਦਾ ਸਰਕਾਰ ਦਾ, ਤੁਸੀਂ ਸਵਾਲ ਪੁੱਛਿਆ ਨਹੀਂ, ਅਸੀਂ ਇਹ ਗੱਲ ਛੇੜੀ ਨਹੀਂ ਸੀ, ਉਹਦਾ ਜਵਾਬ ਦੇਣ ਲਈ ਕਰਨੀ ਪੈ ਰਹੀ ਹੈ ਕੁਦਰਤੀ। ਜੋ ਰਵੱਈਆ ਕੇਂਦਰ ਨੇ ਤਾਂ ਨਿਸ਼ਾਨੇ ਸਾਧੇ ਹੀ ਸਾਧੇ, ਉਹ ਤਾਂ ਸਾਹਮਣੇ ਦੁਸ਼ਮਣ ਦਿਖ ਰਿਹਾ।
ਗੱਲ ਸੰਘਰਸ਼ ਦੀ ਚੱਲੀ, ਮੈਂ ਤਾਂ ਉਸ ਪਾਸੇ ਚਲਾ ਗਿਆ।
ਨਹੀਂ, ਠੀਕ ਆ, ਕੇਂਦਰ ਦੇ ਨਿਸ਼ਾਨੇ ਸਾਧੇ ਹੀ ਸਾਧੇ, ਉਹ ਤਾਂ ਸਾਹਮਣੇ ਦਿਖ ਰਿਹਾ। ਮੈਂ ਸਮਝਦਾ ਵੀ ਜਿੰਨੀ ਨਿੰਦਾ ਕਰੀ ਜਾਵੇ, ਲੋਕ ਰਾਜ ਦੇ ਵਿੱਚ ਇੱਦਾਂ ਚੁਣੀਆਂ ਹੋਈਆਂ ਸਰਕਾਰਾਂ ਗੋਲੀਆਂ ਨਹੀਂ ਚਲਾਇਆ ਕਰਦੀਆਂ ਹੁੰਦੀਆਂ। ਕੇਂਦਰ ਤੇ ਹਰਿਆਣੇ ਦੀਆਂ ਸਰਕਾਰਾਂ ਨੇ ਮੈਂ ਸਮਝਦਾ ਇਹ ਗੁਨਾਹ ਕੀਤਾ, ਲੋਕ ਰਾਜ ਨੂੰ ਕਤਲ ਕਰਨ ਦਾ ਕੰਮ ਕੀਤਾ। ਉਹਦੇ ਨਾਲ ਨਾਲ ਜਿਹੜੀਆਂ ਚੁਸਤ ਚਲਾਕੀਆਂ ਸਾਡੇ ਆਪਣੇ ਚੁਣੇ ਹੋਏ ਵਕੀਲ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਲੋਕਾਂ ਨਾਲ, ਆਪਣੇ ਸੂਬੇ ਦੇ ਲੋਕਾਂ ਨਾਲ ਕੀਤੀਆਂ, ਮੈਂ ਸਮਝਦਾ ਬੇਹੱਦ ਮੰਦਭਾਗੀਆਂ ਨੇ, ਇਖਲਾਕੀ ਤੌਰ 'ਤੇ ਵੀ, ਇਨਸਾਨੀਅਤ ਦੇ ਤੌਰ ਦੇ ਉੱਤੇ ਵੀ। ਤੁਸੀਂ ਦੇਖੋ, ਡਰੋਨ ਉੱਤੋਂ ਦੀ ਚੱਲ ਰਹੇ ਆ, ਠੀਕ ਆ ਜੀ, ਗੋਲੀਆਂ ਚੱਲ ਰਹੀਆਂ, ਤੁਹਾਡੀ ਧਰਤੀ 'ਤੇ ਆ ਕੇ ਉਹ ਕਿੰਨੀ ਦੂਰ ਤੱਕ ਕਬਜ਼ਾ ਕਰ ਗਏ, ਜਿਹੜੀਆਂ ਕਿ ਸੰਵਿਧਾਨ ਦੀਆਂ ਉਲੰਘਣਾ ਇਹ ਕਾਨੂੰਨੀ ਤੌਰ ਦੇ ਉੱਤੇ। ਤੁਹਾਡੀ ਟੈਰੀਟਰੀ 'ਚ ਕੋਈ ਦੂਸਰੇ ਸੂਬੇ ਦੀ ਜਿਹੜੀਆਂ ਹੈਗੀਆਂ ਫੋਰਸਿਸ ਇੱਦਾਂ ਐਂਟਰ ਨਹੀਂ ਕਰ ਸਕਦੀਆਂ ਤੁਹਾਡੀ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ। ਤੇ ਮੈਂ ਸਮਝਦਾ ਮੁੱਖ ਮੰਤਰੀ ਸਾਹਿਬ, ਤੁਸੀਂ ਸਾਰੀਆਂ ਗੱਲਾਂ ਨੂੰ ਘੁਮਾ ਫਿਰਾ ਦਿੰਦੇ ਹੋ, ਪਰ ਇਸ ਗੱਲ ਦਾ ਕੀ ਜਵਾਬ ਦਵੋਗੇ, ਜਿਹੜੀ ਬੈਰੀਕੇਟਿੰਗ ਹੋਈ ਆ ਉਹ ਪੰਜਾਬ ਦੀਆਂ ਹੱਦਾਂ ਦੇ ਅੰਦਰ ਹੋਈ ਆ। ਜਿਹੜਾ ਘੱਗਰ ਦਰਿਆ ਅੱਧ ਤੋਂ ਵੀ ਵੱਧ ਪੰਜਾਬ ਦੀ ਹੱਦ ਦੇ ਅੰਦਰ ਆ, ਤੇ ਘੱਗਰ ਟੱਪ ਕੇ ਬੈਰੀਕੇਟਿੰਗ ਕੀਤੀ ਗਈ ਆ, ਉਹ ਕਿਵੇਂ ਹੋ ਗਈ ਤੁਹਾਡੀ ਇਜਾਜ਼ਤ ਤੋਂ ਬਿਨਾਂ? ਸੋ ਮੈਂ ਸਮਝਦਾ ਵੀ ਜਿੱਥੇ 302 ਦਾ ਪਰਚਾ ਜਿਹੜਾ ਉਹ ਹਰਿਆਣੇ ਦੀ ਸਰਕਾਰ ਜਾਂ ਜਿਨ੍ਹਾਂ ਲੋਕਾਂ ਨੇ ਗੋਲੀਆਂ ਮਾਰੀਆਂ ਉਹਨਾਂ ਦੇ ਉੱਤੇ ਤਾਂ ਹੋਣਾ ਹੀ ਹੋਣਾ, 307 ਦਾ ਪਰਚਾ ਜਿਹੜੇ ਜ਼ਖਮੀ ਹੋਏ ਉਹਨਾਂ ਦੀ ਰਿਪੋਰਟਾਂ ਦੇ ਉੱਤੇ ਉਹ ਤਾਂ ਕਰਨਾ ਹੀ ਚਾਹੀਦਾ, ਪਰ ਨਾਲ ਮੁੱਖ ਮੰਤਰੀ ਪੰਜਾਬ ਦੇ ਉੱਤੇ ਵੀ 120 ਬੀ ਦਾ ਪਰਚਾ ਜਿਹੜਾ, ਕਿਉਂਕਿ ਉਹਨਾਂ ਦੀ ਕੋਆਰਡੀਨੇਸ਼ਨ ਤੋਂ ਬਿਨਾਂ ਇਹ ਸਾਰਾ ਆਪਰੇਸ਼ਨ ਜਿੰਨਾ ਹੁਣ ਚੱਲ ਰਿਹਾ ਇਹ ਪੋਸੀਬਲ ਹੀ ਨਹੀਂ ਹੈਗਾ। ਸੋ ਉਹ ਵੀ 120 ਬੀ ਦੇ ਵਿੱਚ ਇਨਵੋਲਵ ਇਹਦੇ ਵਿੱਚ ਹੁੰਦੇ ਨੇ। ਸੋ ਇਹ ਬੇਹੱਦ ਦੁਖਦਾਈ ਆ ਵੀ ਚੁਣੀਆਂ ਹੋਈਆਂ ਸਰਕਾਰਾਂ ਦਾ ਆਪਣੇ ਲੋਕਾਂ ਪ੍ਰਤੀ ਐਸਾ ਰਵੱਈਆ ਜਿਹੜਾ ਇਹਦੇ 'ਤੇ ਜਲਦੀ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੀ ਕੱਲ੍ਹ ਮੀਟਿੰਗ ਵੀ ਹੋ ਰਹੀ ਆ, ਲੀਡਰਸ਼ਿਪ ਦੁਬਾਰਾ ਫੇਰ ਪਹਿਲਾਂ ਜ਼ਖਮੀ ਕਿਸਾਨਾਂ ਦਾ ਹਾਲ ਚਾਲ ਪੁੱਛ ਕੇ ਆਈ, ਜਿਹੜੇ ਡੈਥ ਹੋਈ ਆ ਨੌਜਵਾਨ ਦੀ ਸ਼ੁਭਕਰਨ ਸਿੰਘ ਦੀ, ਉਹਦੇ ਪਰਿਵਾਰ ਨੂੰ ਮਿਲ ਕੇ ਆਏ, ਤੇ ਹੁਣ ਜਿਹੜਾ ਹੈਗਾ ਕੱਲ੍ਹ ਨੂੰ ਕੋਈ ਨਾ ਕੋਈ ਹੋਰ ਇਸ ਮੁੱਦੇ ਦੇ ਉੱਤੇ ਫੈਸਲਾ ਜਿਹੜਾ ਅਕਾਲੀ ਦਲ ਲਊਗਾ।
ਧੰਨਵਾਦ। ਅੰਮ੍ਰਿਤਸਰ ਵਿਸ਼ਾ ਛਿੜਿਆ, ਸਾਡੇ ਦਰਸ਼ਕ ਤੁਹਾਡੇ ਕੋਲੋਂ ਵੀ ਦੋ ਸ਼ਬਦ ਸੁਣਨਾ ਚਾਹਣਗੇ ਇਸ ਸੰਬੰਧ ਦੇ ਵਿੱਚ।
ਦੇਖੋ, ਅੱਜ ਅਸੀਂ ਉਸ ਸਤਿਗੁਰੂ ਦਾ ਪ੍ਰਕਾਸ਼ ਦਿਵਸ ਮਨਾ ਰਹੇ ਹਾਂ ਜਿਹੜਾ ਕ੍ਰਾਂਤੀਕਾਰੀ ਹੋਇਆ, ਜਿਹਨੇ ਸਮਾਜ ਦੇ ਅੰਦਰ ਸਮਾਨਤਾ ਦੀ ਗੱਲ ਕੀਤੀ, ਬਰਾਬਰਤਾ ਦੀ ਗੱਲ ਕੀਤੀ, ਜਮਹੂਰੀ ਹੱਕਾਂ ਦੀ ਗੱਲ ਕੀਤੀ। ਮੈਂ ਸਮਝਦਾ ਕਿ ਅੱਜ ਕਿਸਾਨ ਜਿਨ੍ਹਾਂ ਹਾਲਾਤਾਂ 'ਚੋਂ ਗੁਜ਼ਰ ਰਿਹਾ, ਜੋ ਉਹਨਾਂ ਨਾਲ ਵਾਪਰਿਆ, ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਸ਼ਹੀਦ ਹੋਏ ਉਹਨਾਂ ਨੂੰ ਮੈਂ ਸ਼ਰਧਾਂਜਲੀ ਦੇਣਾ, ਜਿਹੜੇ ਉੱਥੇ ਕਿਸਾਨੀ ਸੰਘਰਸ਼ ਦੇ ਵਿੱਚ ਸਾਡੇ ਨੌਜਵਾਨ ਮਰੇ, ਜੋ ਸਾਡੇ ਉੱਥੇ ਉਹਨਾਂ ਨੂੰ ਬਿਮਾਰੀ ਨਾਲ ਜਾਂ ਗੋਲੀ ਨਾਲ ਡੈਥ ਹੋਈ ਸਾਡੇ ਉਹ ਨੌਜਵਾਨ ਦੀ, ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇਣਾ ਸਾਡੀ ਡਿਊਟੀ ਆ। ਔਰ ਇਕੱਲਾ ਹੀ ਸ਼ਰਧਾਂਜਲੀ ਨਹੀਂ, ਉਹਨਾਂ ਦੇ ਜੋ ਮੰਗਾਂ ਨੇ, ਜੋ ਉਹਨਾਂ ਦਾ ਸੰਘਰਸ਼ ਆ, ਉਹਦੇ ਵਿੱਚ ਅਸੀਂ ਜਿਹੜਾ ਨਾਲ ਵੀ ਖੜ੍ਹੇ ਹਾਂ। ਔਰ ਜਿਹੜੀ ਗੱਲ ਅੱਜ ਸੈਂਟਰ ਦੀ ਸਰਕਾਰ ਕਰ ਰਹੀ ਹੈ ਕਿ ਜੋ ਕਿਸਾਨਾਂ ਦੀ ਮੰਗਾਂ ਆ ਉਹ ਕੋਈ ਨਜਾਇਜ਼ ਮੰਗਾਂ ਨਹੀਂ, ਉਹ ਆਪਣੇ ਹੱਕਾਂ ਲਈ ਲੜਾਈ, ਉਹ ਵੀ ਉਹ ਮੰਗਾਂ ਮੰਗ ਰਹੇ ਜਿਹੜੀਆਂ ਸੈਂਟਰ ਦੀ ਸਰਕਾਰ ਨੇ ਪਿਛਲੇ ਸੰਘਰਸ਼ ਦੌਰਾਨ ਮੰਨ ਲਈਆਂ ਸੀ। ਅੱਜ ਉਹਨਾਂ ਤੋਂ ਮੁੱਕਰਨਾ ਔਰ ਉਹਨਾਂ ਨੇ ਨਾਲ ਜ਼ਿਆਦਤੀ ਕਰਨੀ, ਉਹਨਾਂ 'ਤੇ ਗੋਲੀਆਂ ਚਲਾਉਣੀਆਂ ਔਰ ਆਮ ਲੋਕਾਂ ਨੂੰ ਤੰਗ ਕਰਨਾ। ਉੱਥੇ ਦੇਖੋ ਕਦੀ ਹੋਇਆ ਕਿ ਕਿਸੇ ਦੇਸ਼ ਦੇ ਅੰਦਰ ਇੱਕ ਸੂਬੇ ਤੋਂ ਦੂਜੇ ਸੂਬੇ 'ਤੇ ਜਾਣ ਲਈ ਉੱਥੇ ਕਹਿੰਦਾ ਮਤਲਬ ਇੱਦਾਂ ਦਾ ਬਾਰਡਰ ਕ੍ਰੀਏਟ ਕੀਤੇ ਗਏ ਕਿ ਕੋਈ ਲੰਘ ਹੀ ਨਹੀਂ ਸਕਦਾ। ਸੋ ਮੈਂ ਸਮਝਦਾ ਕਿ ਜੋ ਜ਼ਿਆਦਤੀਆਂ ਮੋਦੀ ਸਰਕਾਰ ਕਰ ਰਹੀ ਹੈ ਉਹ ਸਾਨੂੰ ਸਾਰੇ ਪੰਜਾਬੀਆਂ ਨੂੰ, ਸਾਰੇ ਕਿਸਾਨਾਂ, ਮਜ਼ਦੂਰਾਂ ਨੂੰ, ਹਰ ਵਰਗ ਨੂੰ ਇਕੱਠੇ ਹੋ ਕੇ ਉਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਇਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਜਾਇਜ਼ ਨੇ। ਔਰ ਉਹ ਲੋਕ ਜਿਨ੍ਹਾਂ ਨੇ ਦੇਸ਼ ਦੇ ਅੰਦਰ ਜਦੋਂ ਅੰਨ ਦੀ ਘਾਟ ਸੀ, ਜਦੋਂ ਲੋਕਾਂ ਨੂੰ ਤਿੰਨ ਟਾਈਮ ਦਾ ਖਾਣਾ ਨਹੀਂ ਮਿਲਦਾ ਸੀ, ਇਹ ਪੰਜਾਬ ਦੇ ਕਿਸਾਨ ਸੀ ਜਿਨ੍ਹਾਂ ਨੇ ਆਪਣੀ ਪਰਵਾਹ ਕਿਤੇ ਆਪਣਾ ਪਾਣੀ ਗਵਾਇਆ, ਆਪਣੀ ਸਿਹਤ ਖਰਾਬ ਕੀਤੀ ਔਰ ਦੇਸ਼ ਨੂੰ ਇਸ ਜੋਗਾ ਬਣਾਇਆ ਕਿ ਅੱਜ ਦੇਸ਼ ਜਿਹੜਾ ਆ ਉਹ ਤਿੰਨ ਟਾਈਮ ਦੀ ਰੋਟੀ ਖਾ ਰਿਹਾ। ਸੋ ਮੈਂ ਸਮਝਦਾ ਕਿ ਉਹਨਾਂ ਦੀਆਂ ਮੰਗਾਂ ਸੈਂਟਰ ਨੂੰ ਮੰਨ ਲੈਣੀਆਂ ਚਾਹੀਦੀਆਂ ਔਰ ਪੰਜਾਬ ਸਰਕਾਰ ਜਿਹੜੀ ਸਿਰਫ ਤੇ ਸਿਰਫ ਵੋਟਾਂ ਦੀ ਰਾਜਨੀਤੀ ਕਰ ਰਹੀ ਹੈ, ਔਰ ਕਦੀ ਹੋਇਆ ਵੀ ਦੂਜੇ ਸੂਬੇ ਦੇ ਵਿੱਚ ਕੋਈ ਜਾ ਕੇ ਤੁਸੀਂ ਸੋਚ ਸਕਦੇ ਹੋ ਕਿ ਨਵਾਂ ਸ਼ਹਿਰ ਵਾਲੇ ਆ ਕੇ ਬੰਗਿਆਂ ਦੇ ਵਿੱਚ ਕੋਈ ਹਮਲਾ ਕਰ ਨਹੀਂ ਹੋ ਸਕਦਾ ਜਿੰਨਾ ਚਿਰ ਬੰਗਿਆਂ ਵਾਲੇ ਨਾ ਨਾਲ ਲੜਨ। ਸੋ ਮੈਂ ਸਮਝਦਾ ਕਿ ਇਹ ਭਗਵੰਤ ਮਾਨ ਦੀ ਨਲਾਇਕੀ ਹੈ ਔਰ ਉਹਨਾਂ ਨੂੰ ਜਿਹੜੇ ਕਿਸਾਨ ਮਾਰੇ ਗਏ ਆ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ, ਉਹਨਾਂ ਦੇ ਨਾਲ ਖੜ੍ਹਨਾ ਔਰ ਜੋ ਹਰਿਆਣਾ ਦੀ ਸਰਕਾਰ ਨੇ ਜ਼ਿਆਦਤੀ ਕੀਤੀ ਆ ਉਹਦੇ ਖਿਲਾਫ ਪੰਜਾਬ ਸਰਕਾਰ ਨੂੰ ਪਰਚੇ ਦਰਜ ਕਰਨੇ ਚਾਹੀਦੇ ਆ, ਉੱਥੇ ਦੇ ਹੋਮ ਮਿਨਿਸਟਰ 'ਤੇ, ਉੱਥੇ ਦੀ ਪੁਲਿਸ 'ਤੇ। ਔਰ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਚੰਦੂਮਾਜਰਾ ਸਾਹਿਬ ਨੇ, ਕਿਉਂਕਿ ਇਹਦੇ ਵਿੱਚ ਸਿਵਾਏ ਭਗਵੰਤ ਮਾਨ ਦੀ ਸਰਕਾਰ ਦੀ ਇਨਵੋਲਵਮੈਂਟ ਤੋਂ ਬਿਨਾਂ ਇਹ ਕੁਛ ਹੋ ਨਹੀਂ ਸਕਣਾ, ਇਹ ਕੁਛ ਹੋ ਨਹੀਂ ਸਕਦਾ ਸੀ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਵੀ ਕਟਹਿਰੇ 'ਚ ਖੜ੍ਹਾ ਕਰਨਾ ਚਾਹੀਦਾ। ਸਾਨੂੰ ਵੋਟਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅੱਜ ਸਾਡਾ ਅੰਨਦਾਤਾ ਜਿਹੜਾ ਆ ਉਹ ਸੜਕਾਂ 'ਤੇ ਆ, ਉਹ ਮਜਬੂਰ ਹੋ ਰਿਹਾ ਸੰਘਰਸ਼ ਕਰਨ ਲਈ। ਸਾਨੂੰ ਉਹਦੀ ਸੰਘਰਸ਼ ਦੇ ਵਿੱਚ ਸਾਥ ਦੇਣਾ ਚਾਹੀਦਾ ਔਰ ਅਸੀਂ ਉਹਨਾਂ ਦੇ ਨਾਲ ਆ।
ਧੰਨਵਾਦ।